ਵੇਖੋ, ਚੱਕੇ ਬੁਰੀ ਤਰ੍ਹਾਂ ਫਸ ਚੁੱਕੇ ਸਾਡੇ, ਇੱਥੋਂ ਕੱਢਣਾ ਬੜਾ ਮੁਸ਼ਕਲ ਹੋ ਗਿਆ। ਇੰਨੀ ਬਰਸਾਤ, ਇੰਨਾ ਮੀਂਹ ਪਿਆ ਦੱਬ ਕੇ, ਜਿਹਦੇ ਨਾਲ ਕਿ ਮੋਟਰਸਾਈਕਲ ਸਾਡਾ ਚੱਕੇ ਉੱਪਰ ਫਸ ਚੁੱਕੇ ਆ, ਕੱਢਣਾ ਬਹੁਤ ਧੱਸ ਗਿਆ। ਚੱਲ ਕੱਢ ਯਾਰ, ਰੇਸ ਦੇ ਵੜ ਗਿਆ ਹੋਰ ਪਿੱਛੇ। ਰੇਸ ਨਾਲ ਧੱਕਾ ਲਾਣਾ ਪੈਣਾ, ਫਿਰ ਬੈਕ ਕਰਨਾ ਪੈਣਾ ਇਹਨੂੰ। ਤੁਹਾਡੀ ਦੀ। ਉਹ ਆਹ ਵੇਖੋ ਬਈ, ਜਿਵੇਂ ਕਿ ਆਹ ਚੱਪਲਾਂ ਪੂਰੀ ਧੱਸ ਚੁੱਕੀ ਹੈ ਵੀ ਕੱਢਣੀਆਂ ਬਹੁਤ ਔਖੀ ਹੋ ਰਹੀ, ਚੱਪਲ ਨਿਕਲਦੀ ਨਹੀਂ ਪਈ ਵਿੱਚੋਂ ਦੀ। ਉਹ ਬੁਰੇ ਹਾਲ ਆ ਵੀ ਸਾਡੀ ਜਿਹੜੀ ਬਾਈਕ ਆ ਜੀ, ਮੋਟਰਸਾਈਕਲ ਸਪਲੈਂਡਰ ਪਲੱਸ ਜਿਹੜਾ, ਉਹ ਉੱਥੇ ਫਸ ਗਿਆ ਆ, ਇੱਥੋਂ ਕੱਢਣਾ ਬਹੁਤ ਹੀ ਔਖਾ ਹੁਣ। ਆਹ ਚੱਕਾ ਵੇਖ ਸਕਦੇ ਤੁਸੀਂ ਕਿਵੇਂ ਜ਼ਮੀਨ ਦੇ ਵਿੱਚ ਧੱਸਿਆ ਆ। ਉਹ ਤੇਰੀ, ਕੀ ਕਰੀਏ, ਸਮਝ ਨਹੀਂ ਆਉਂਦੀ ਪਈ ਆ ਚੱਕੇ ਦਾ ਹਾਲ ਕੀ ਹੋ ਗਿਆ। ਚੱਕਾ ਤਾਂ ਪਛਾਣ 'ਚ ਹੀ ਨਹੀਂ ਹੁੰਦਾ ਪਿਆ ਜੀ, ਚੱਕੇ ਦਾ ਕੀ ਹਾਲ ਹੋਇਆ ਪਿਆ ਇੱਥੇ। ਆਹ ਦਰਿਆ ਦੇ ਕੋਲ ਇਹ ਹਾਲ ਆ ਜੀ। ਮੀਂਹ ਪੈਣ ਦੇ ਨਾਲ ਪੂਰਾ ਰੋਡ ਦੇਖ ਸਕਦੇ ਹੋ ਕਿਵੇਂ ਖਰਾਬ ਆ। ਗਲਤੀ ਕਰਤੀ ਇੱਥੇ ਆ ਕੇ ਯਾਰ, ਫਸ ਗਏ ਵੇ। ਤੇ ਕੱਢਣੇ ਬਹੁਤ ਔਖਾ। ਮੈਂ ਤਾਂ ਕਹਿੰਦਾ ਉਹ ਮੰਗਾਨੇ ਯਾਰ, JCB crane ਮੰਗਾਣੀ ਪੈਣੀ ਆ, ਤਾਂ ਹੀ ਨਿਕਲਣਾ ਉਹਨੇ। ਉਹ ਚੱਕਰ ਉਹ ਆ ਵੀ ਸੱਚੀ, ਆ ਵੇਖੋ ਵੀ ਲੱਭਦੀ ਨਹੀਂ ਵਿੱਚ ਚੱਪਲ। ਚੱਪਲ ਦਾ ਹਾਲ ਕੀ ਹੋ ਗਿਆ ਓਏ? ਵਿਖਾਈਂ ਚੱਪਲ, ਵਿਖਾਈਂ। ਉਹ ਤੇਰੀ ਦੀ। ਓਏ, ਬਾਈਕ ਵਾਲਾ, ਬਾਈਕ ਗਈ। ਉਹ ਤੇਰੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਸਤਲੁਜ ਦਰਿਆ ਦੇ ਵਿੱਚ, ਤੁਹਾਨੂੰ ਮਾਹੌਲ ਦਿਖਾਵਾਂਗੇ। ਜਿਵੇਂ ਕਿ ਬਹੁਤ ਜ਼ਿਆਦਾ ਬਰਸਾਤਾਂ ਪੈ ਰਹੀਆਂ ਨੇ ਇਸ ਮਹੀਨੇ, ਤੇ ਤੁਹਾਨੂੰ ਸਤਲੁਜ ਦਰਿਆ ਦਾ ਪੂਰਾ ਮਾਹੌਲ ਵੀਡੀਓ 'ਚ ਦਿਖਾਵਾਂਗੇ। ਵੀਡੀਓ ਨੂੰ ਪੂਰਾ ਦੇਖਿਓ, ਕਿੰਨਾ ਕੁ ਪਾਣੀ ਚੜ੍ਹਿਆ ਹੋਇਆ, ਤਾਂ ਤੁਹਾਨੂੰ ਸਾਰਾ ਦਿਖਾਵਾਂਗੇ। ਫਿਲਹਾਲ ਤੇ ਜਿਹੜਾ ਰਾਹ ਵਾ ਬੜਾ ਔਖਾ ਆ ਵੀ ਸੱਜਣੋ, ਰਾਹ 'ਚ ਕੱਢਣਾ ਜਿਹੜਾ ਮੋਟਰਸਾਈਕਲ ਬਹੁਤ ਹੀ ਔਖਾ ਵਾ। ਚਿਕਨੀ ਮਿੱਟੀ ਆ ਇਹਦੇ 'ਚ, ਸਾਡਾ ਮੋਟਰਸਾਈਕਲ ਦਾ ਜਿਹੜਾ ਚੱਕਾ ਵਾ ਉਹ ਪੂਰੀ ਤਰ੍ਹਾਂ ਧੱਸ ਚੁੱਕਿਆ ਜੀ। ਆਹ ਜਿਹੜਾ ਚੱਕਾ ਵਿਖਾਓ, ਆਹ ਚੱਕਾ ਕਿਵੇਂ, ਆਹ ਦੇਖੋ ਜੀ, ਅਸੀਂ ਇੱਥੋਂ ਆਏ ਆ ਲੰਘ ਕੇ, ਕੱਢਣਾ ਬਹੁਤ ਔਖਾ, ਮੋਟਰਸਾਈਕਲ ਸਾਡਾ ਫਸ ਚੁੱਕਿਆ। ਕੱਢ ਦਈਏ। ਆਹ ਮੋਟਰਸਾਈਕਲ ਬਹੁਤ ਔਖਾ ਹੋਇਆ ਪਿਆ। ਦੇਖਦੇ ਟਰਾਈ ਕਰਕੇ, ਜੇ ਨਿਕਲਦਾ ਤਾਂ ਕੱਢ ਲੈਂਦੇ ਆ, ਨਹੀਂ ਤਾਂ ਫਿਰ ਦੇਖਦੇ ਕੀ ਕਰਦੇ ਆ। ਬਾਈਕ ਨਿਕਲਣੀ ਬਹੁਤ ਹੀ ਔਖੀ ਆ, ਮੁਸ਼ਕਲ ਕੰਮ ਆ। ਰੇਸ ਵੀ ਦਿੱਤੀ, ਚੱਕਾ ਵੀ ਨਹੀਂ ਘੁੰਮ ਰਿਹਾ। ਚੱਕੇ ਦਾ ਹਾਲ ਤੁਹਾਨੂੰ ਦਿਖਾਇਆ ਵੀਡੀਓ 'ਚ। ਆਹ ਦੇਖੋ ਕਿਵੇਂ ਪਹਾੜੀਆਂ ਕਿੱਦਾਂ ਬਣੀਆਂ, ਬੁਰੇ ਬੁਰੇ ਹਾਲ ਆ। ਇੱਧਰ ਨੂੰ ਆ ਯਾਰ, ਇੱਧਰ ਨੂੰ, ਗੱਲ ਸੁਣ। ਇੱਧਰ ਖਿੱਚ ਚੱਕਾ ਪਿੱਛੇ ਨੂੰ। ਕਰਤੀ ਵੀਡੀਓ ਬੰਦ?
ਓਹੋ।
ਸਟਾਪ ਕਰ। ਦਰਿਆ ਦੇ ਚੱਕਰ 'ਚ ਕਿੱਡਾ ਕੁ ਪਾਣੀ ਚੜ੍ਹਿਆ ਹੋਇਆ ਦਰਿਆ ਤੇ, ਭਾਖੜਾ ਡੈਮ ਵੱਲੋਂ ਪਾਣੀ ਛੱਡਿਆ ਗਿਆ ਵਾ। ਤੇ ਇਹ ਵਿਖਾਣ ਦੇ ਚੱਕਰ ਦੇ ਵਿੱਚ ਕੀ ਹੈ ਕਿ ਅਸੀਂ ਨੁਕਸਾਨ ਹੀ ਕਰਾ ਬੈਠੇ, ਕਿਉਂਕਿ ਜਿਹੜਾ ਮੋਟਰਸਾਈਕਲ ਤੁਸੀਂ ਵੇਖਿਆ ਹੋਣਾ ਕਿਵੇਂ ਬੁਰੀ ਤਰ੍ਹਾਂ ਫਸ ਚੁੱਕਿਆ ਮੋਟਰਸਾਈਕਲ, ਕੱਢਣਾ ਬਹੁਤ ਔਖਾ ਹੋਇਆ ਪਿਆ। ਹੁਣ ਕਰਦੇ ਵੇਖੋ, ਡਿੱਗੀ ਨਾ ਮੋਟਰਸਾਈਕਲ।
ਨਹੀਂ, ਨਹੀਂ, ਦਿਖਾ, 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 ਦਿਖਾ।
ਰੁਕ, ਰੁਕ, ਰੁਕ। ਟਾਇਰ ਦਿਖਾ। ਚੱਕਾ ਦੇਖੋ ਓਏ, ਓਏ। ਪੈਰ ਗਿਆ ਤੇਰਾ। ਓਏ ਹੋਏ। ਟਰਾਈ ਕਰਦੇ ਆ, ਦੇਖਦੇ ਕੋਸ਼ਿਸ਼ ਕਰਕੇ। ਉੱਪਰੋਂ ਮੀਂਹ ਵੀ ਤੇਜ਼ ਹੋ ਗਿਆ, ਬੁਰੀ ਤਰ੍ਹਾਂ ਫਸ ਚੁੱਕੇ ਆ, ਨਿਕਲਣਾ ਬਹੁਤ ਔਖਾ ਹੋਇਆ ਪਿਆ, ਸਮਝ ਨਹੀਂ ਆਉਂਦੀ ਕੀ ਕਰੀਏ। ਬਹੁਤ ਫਸ ਗਏ ਬੁਰੀ ਤਰ੍ਹਾਂ। ਮੀਂਹ ਵੀ ਤੇਜ਼ ਹੋ ਗਿਆ ਹੁਣ, ਮੀਂਹ 'ਚ ਗਿੱਲੇ ਹੋਣਾ ਪੈਣਾ। ਪੈਰ ਵੀ ਚਿੱਕੜ ਨਾਲ ਲਿਬੜ ਗਏ, ਚੱਪਲਾਂ ਫਸਦੀਆਂ ਪਈਆਂ ਵਿੱਚ, ਚੱਕਾ ਧੱਸ ਚੁੱਕਿਆ ਬੁਰੀ ਤਰ੍ਹਾਂ। ਤੁਹਾਨੂੰ ਵੀਡੀਓ 'ਚ ਦਿਖਾਨਾ ਮੈਂ।
ਆਹ ਦੇਖੋ ਜੀ, ਪੂਰਾ ਚੱਕਾ ਜਿਹੜਾ ਵਾ, ਆਹ ਟਾਇਰ ਜਿਹੜਾ ਪੂਰਾ ਗਾਰੇ ਨਾਲ ਭਰ ਚੁੱਕਿਆ। ਮਤਲਬ ਚੱਕਾ ਇੰਨਾ ਨੀਚੇ ਅੰਦਰ ਨੂੰ ਧੱਸ ਚੁੱਕਿਆ ਕਿ ਨਿਕਲਦੇ ਚੱਕਾ ਘੁੰਮਦਾ ਹੀ ਨਹੀਂ ਪਿਆ ਰੇਸ ਦੇ ਕੇ ਵੀ। ਕੰਡੀਸ਼ਨ ਮੋਟਰਸਾਈਕਲ ਦੀ ਬਹੁਤ ਬੁਰੇ ਹਾਲ ਹੋ ਚੁੱਕਿਆ। ਕਰਦੇ ਆ ਇਹਨੂੰ ਕੋਸ਼ਿਸ਼, ਧੱਕਾ ਲਾਉਂਦੇ ਆ, ਧੱਕਾ ਲਾ ਕੱਢਦੇ ਆ, ਨਹੀਂ ਤਾਂ ਦੋ ਚਾਰ ਬੰਦੇ ਬੁਲਾਉਣੇ ਪੈਣੇ ਤਾਂ ਹੀ ਨਿਕਲਣਾ। ਉਹ ਤੇਰੀ, ਬਹੁਤ ਔਖਾ ਕੰਮ ਹੋਇਆ ਪਿਆ ਯਾਰ। ਲੋ ਵੀ ਤੁਸੀਂ ਗਾਰਾ ਚੈੱਕ ਕਰ ਸਕਦੇ ਹੋ, ਚਿਕਨੀ ਮਿੱਟੀ ਹੈ ਸਾਰੀ। ਬੜੀ ਦੇਰ ਤੋਂ ਬਾਅਦ ਮਿਹਨਤ ਕਰਕੇ ਚੱਕਾ ਸਾਡਾ ਇੱਥੇ ਫਸਿਆ ਸੀ, ਚੱਕਾ ਹੁਣ ਕੱਢਿਆ ਜੀ। ਆਹ ਚੱਕੇ ਦੀ ਕੰਡੀਸ਼ਨ, ਹਾਲਾਤ ਜਿਹੜੇ ਬਹੁਤ ਹੀ ਮਾੜੇ ਹੋ ਚੁੱਕੇ ਆ। ਬੜੀ ਮੁਸ਼ਕਲ ਦੇ ਨਾਲ ਘੱਟੋ ਘੱਟ ਅੱਧਾ ਘੰਟਾ ਲੱਗ ਗਿਆ ਕੱਢਦੇ ਕੱਢਦੇ ਚੱਕਾ ਇੱਥੋਂ ਦੀ, ਬੜਾ ਮੁਸ਼ਕਲ ਤੇ ਔਖਾ ਕੱਢਿਆ। ਉਹ ਤੇਰੀ ਦੀ। ਪੈਰ, ਆਹ ਦੇਖੋ ਜੀ, ਪੈਰ ਜਿਹੜਾ ਨਾਲ ਮੁੰਡਾ ਇਹਦਾ ਪੈਰ ਚੈੱਕ ਕਰੋ ਜੀ, ਪੈਰਾਂ ਦੇ ਹਾਲਾਤ ਕਿੱਦਾਂ ਹੋਏ ਪਏ ਆ। ਚਲੋ, ਰਾਹ ਜਿਹੜਾ ਬੜਾ ਡੇਂਜਰਸ ਆ ਚੁੱਕਿਆ ਵਾ। ਹੁਣ ਇੱਥੋਂ ਇਹਦੇ ਵਿੱਚੋਂ ਦੀ ਜਿਹੜੀ ਹੈ ਕੱਢਾਂਗੇ ਜੀ ਆਪਣੀ ਬਾਈਕ, ਮੋਟਰਸਾਈਕਲ, ਦੇਖਦੇ ਆ ਨਿਕਲਦੀ ਹੈ ਕਿੱਦਾਂ। ਜੇ ਫਸ ਗਏ ਤਾਂ ਸਮਝ ਲਓ ਵਿੱਚ ਹੀ ਰਹਿ ਜਾਂਗੇ, ਵਿੱਚ ਹੀ ਤੈਰ ਤੁਰ ਕੇ ਲੰਘਣਾ ਪੈਣਾ ਆਪਾਂ ਨੂੰ ਉੱਥੇ ਵੀ। ਚਲੋ ਕੱਢਦੇ ਆ, ਲੈਂਦੇ ਆ ਜੋਖਿਮ, ਰਿਸਕ ਚੱਕਦੇ ਹੁਣ। ਲੈ ਵੀ ਸੱਜਣੋ, ਓ ਬੱਲੇ ਬੱਲੇ। ਲੈ ਬਾਈ, ਨਿਕਲ ਗਿਆ ਵੀ ਸੇਫਟੀ ਦੇ ਨਾਲ।
ਟਾਇਰ ਧੋਤੇ ਗਏ, ਦੇਖੀ ਚੰਗੇ।
ਉਹ ਵੀ ਮੋਟਰਸਾਈਕਲ ਕਾਫੀ ਜਿਹੜੀ ਆ ਮਿਹਨਤ ਕਰਨ ਤੋਂ ਬਾਅਦ, ਕੋਸ਼ਿਸ਼ ਕਰਨ ਤੋਂ ਬਾਅਦ ਸਾਡਾ ਬਾਹਰ ਆ ਚੁੱਕਿਆ। ਹੁਣ ਇਸ ਟਾਈਮ ਮੈਂ ਥੋੜ੍ਹੀ ਥਕਾਵਟ ਲਾਹ ਲਈਏ, ਮੈਂ ਕਹਿੰਦਾ ਸਟਿੰਗ ਪੀ ਲੈਂਦੇ ਆ, ਨਾਲ ਐਨਰਜੀ ਆਊਗੀ ਇਹਦੇ ਨਾਲ। ਆਹ ਦੁਕਾਨ ਤੋਂ ਅਸੀਂ ਜਿਹੜੀ ਇੱਕ ਸਟਿੰਗ ਫੜੀ ਆ, ਮੈਂ ਕਹਿੰਦਾ ਇਹਨੂੰ ਥੋੜ੍ਹੀ ਐਨਰਜੀ ਆਊਗੀ, ਥੋੜ੍ਹੀ ਥਕਾਵਟ ਥੋੜ੍ਹੀ ਦੂਰ ਹੋਊਗੀ ਇਹਦੇ ਨਾਲ। ਲੈ ਵੀ ਸੱਜਣੋ, ਇੱਥੇ ਅਸੀਂ ਆਏ ਸੀਗੇ ਜੀ 3-4 ਮਹੀਨੇ ਪਹਿਲਾਂ। ਇੱਥੇ ਜਿਹੜੀ ਮੱਕੀ ਲੱਗੀ ਹੋਈ ਸੀਗੀ, ਛੱਲੀ ਲੱਗੀ ਹੋਈ ਸੀਗੀ, ਛੱਲੀ ਛੁੱਲੀ ਫਸਲਾਂ ਦੀ ਜਿਹੜੀ ਵਾਢੀ ਹੋ ਚੁੱਕੀ ਹੈ, ਕਟਿੰਗ ਹੋ ਚੁੱਕੀ ਹੈ। ਹੁਣ ਜਿਹੜੀ ਹੈ ਨਵੀਂ ਸਿਰੋਂ ਜਿਹੜੀ ਫਸਲ ਜਿਹੜੀ ਤਿਆਰ ਕੀਤੀ ਜਾ ਰਹੀ ਹੈ। ਆ ਵੀ ਐਡਾ ਮੀਂਹ ਪਿਆ ਜੀ, ਹਾਲਾਤ ਜਿਹੜੇ ਆ ਬਹੁਤ ਹੀ ਬੁਰੇ ਹੋ ਚੁੱਕੇ ਆ ਜੀ। ਇੱਥੇ ਸਾਰਾ ਪਾਣੀ ਆ, ਆਹ ਚੀਕਣੀ ਮਿੱਟੀ ਆ, ਇੱਥੇ ਜਿਹੜਾ ਪੈਰ ਵੀ ਜਿਹੜਾ ਉਹ ਤਿਲਕਦਾ ਜਾ ਰਿਹਾ ਇੱਥੋਂ ਦੀ, ਲੰਘਣਾ ਬੜਾ ਔਖਾ ਹੋਇਆ ਪਿਆ ਜੀ ਇੱਥੋਂ। ਉਹ ਤੇਰੀ ਦੀ। ਪਹਿਲੇ ਵਾਲਾ ਫਿਰ ਕੰਮ ਹੋ ਗਿਆ ਵੀ। ਆਹ ਦੇਖੋ ਜੀ, ਜਿਵੇਂ ਆਹ ਦਲਦਲ ਜਿਹਾ ਬਣਿਆ ਆ, ਆਹ ਜਿਹੜਾ ਗਾਰਾ ਆ, ਉਹ ਮੋਟਰਸਾਈਕਲ ਫਿਰ ਫਸ ਗਿਆ ਦੁਬਾਰਾ ਇਹਦੇ ਵਿੱਚ। ਮਤਲਬ ਪਹਿਲੇ ਵਾਲਾ ਹੀ ਕੰਮ ਹੋ ਗਿਆ ਫਿਰ, ਜਿਹਦਾ ਡਰ ਸੀ। ਆਪਾਂ ਪਹਿਲੇ ਉਹ ਰਾਹ ਤੇ ਦੂਜੇ ਰਾਹ ਤੋਂ ਆਪਾਂ ਘੁੰਮ ਘੁੰਮ ਕੇ ਐਡੀ ਦੂਰੋਂ ਦੀ ਘੁੰਮ ਕੇ ਆਏ, ਫਿਰ ਦੁਬਾਰਾ ਉਹੀ ਕੰਮ ਹੋ ਗਿਆ। ਚੱਕਾ ਜਿਹੜਾ ਫਿਰ ਫਸ ਗਿਆ ਵਿੱਚ, ਹੁਣ ਕੀ ਕਰੀਏ? ਉਹ ਤੇਰੀ ਦੀ, ਉੱਧਰ ਦੇਖ ਟੋਇਆ ਕਿੱਡਾ। ਬਹੁਤ ਹੀ ਜਿਹੜਾ ਵਾ, ਜਿਹੜਾ ਗਾਰਾ ਬਹੁਤ ਹੀ ਜ਼ਿਆਦਾ ਡੂੰਘਾ ਵਾ ਤੇ ਕੱਢਣਾ ਮੋਟਰਸਾਈਕਲ ਬਾਹਲਾ ਹੀ ਔਖਾ ਹੋਇਆ ਪਿਆ।
ਆਹ ਵੇਖੋ ਜੀ, ਤਾਜ਼ੇ ਤਾਜ਼ੇ ਪਿੰਡਾਂ ਦੇ ਹਾਲਾਤ ਜੀ। ਮੀਂਹ ਜਿਹੜਾ ਵਾ ਲਗਾਤਾਰ ਪਈ ਜਾ ਰਿਹਾ, ਮੀਂਹ ਰੁਕਣ ਦਾ ਜਿਹੜਾ ਨਾਂ ਨਹੀਂ ਲੈ ਰਿਹਾ। 24 ਘੰਟੇ ਤੋਂ ਵੀ ਉੱਪਰ ਹੋ ਚੁੱਕਿਆ ਜੀ। ਮੀਂਹ ਲਗਾਤਾਰ ਜਿਹੜਾ ਹੈ ਬਰਸੀ ਜਾ ਰਿਹਾ ਹੈ। ਆਹ ਹਰੇ ਭਰੇ ਖੇਤ ਚੈੱਕ ਕਰਿਓ। ਅਸੀਂ ਤਾਂ ਇਹੀ ਚਾਹਾਂਗੇ ਤੇ ਬਿਲਕੁਲ ਸਤਲੁਜ ਦਰਿਆ ਜਿਹੜਾ ਉਹਦੇ ਕੰਢੇ ਆ, ਉਹਦੇ ਨਾਲ ਹੀ ਹੈ ਬਿਲਕੁਲ ਇਹ ਖੇਤ।